ਹੁਣ ਜਿਵੇਂ ਸ਼ੀਸ਼ੇ ਕੀ ਹੁੰਦਾ ਮਿੱਤਰੋ, ਕਈ ਵਾਰੀ ਆਪਣਾ ਸ਼ੀਸ਼ੇ ਜਿਹੜੇ ਲਾਈਟਾਂ ਹੁੰਦੀਆਂ ਇਹ ਪੀਲੇ ਪੈ ਜਾਂਦੇ ਆ, ਘਸਮੈਲੇ ਹੋ ਜਾਂਦੇ ਆ। ਕੀ ਹੁੰਦਾ ਇਹਦੇ ਨਾਲ ਆਪਾਂ ਨੂੰ ਲਾਈਟਾਂ ਰਾਤ ਨੂੰ ਜੋ ਚਲਾਉਣੇ ਆਪਾਂ ਘੱਟ ਹੁੰਦਾ। ਕੀ ਲੈਣਾ ਕਿ ਆਪਾਂ ਆਲੂ ਤੇ ਇੱਕ ਛੋਟਾ ਜਿਹਾ ਪੇਸਟ, ਜਿਹੜੀ ਮਰਜ਼ੀ ਕੰਪਨੀ ਦਾ ਲੈ ਲਓ, ਕੋਈ ਚੱਕਰ ਨਹੀਂ। ਇਹ ਤਜਰਬੇ ਆਪਣੇ ਕਰੇ ਹੋਏ ਆ ਸਾਰੇ, ਇਹ ਤੁਹਾਨੂੰ ਕਰਕੇ ਦਿਖਾਉਣੇ ਆ। ਆਹ ਦੇਖੋ, ਇਸ ਤਰ੍ਹਾਂ ਇਹਨੂੰ ਐਂ ਚੰਗੀ ਤਰ੍ਹਾਂ ਰਗੜ ਲੈਣਾ ਹੈ। ਆਹ ਦੇਖੋ। ਇਸ ਤਰ੍ਹਾਂ ਪੂਰਾ ਇਹਨੂੰ ਚੰਗੀ ਤਰ੍ਹਾਂ ਰਗੜ ਲੈਣਾ। ਥੋੜ੍ਹਾ ਜਿਹਾ ਆਪਾਂ ਨੂੰ ਖੜ੍ਹਨ ਲੱਗੇ ਪਾਣੀ ਮਾਰ ਲਓ ਮਾੜਾ ਜਿਹਾ। ਸ਼ੀਸ਼ਾ ਜਿਹੀ ਚਮਕਦਾ, ਲਾਈਟ ਦੀ ਰੋਸ਼ਨੀ ਵੱਧ ਜੂਗੀ। ਤੇ ਜਿਹਦੇ ਵਿੱਚ ਇੱਕ ਦੋ ਚੀਜ਼ਾਂ ਤੁਸੀਂ ਹੋਰ ਐਡ ਕਰ ਲਓ, ਫੇਰ ਤਾਂ ਹੋਰ ਵੀ ਬਿਹਤਰ ਹੋ ਜੂ, ਪਰ ਆਪਾਂ ਤੁਹਾਨੂੰ ਇਕੱਲਾ ਆਲੂ ਤੇ ਪੇਸਟ ਨਾਲ ਹੀ ਕਰਕੇ ਦਿਖਾਉਣੀ ਹੈ। ਹੁਣ ਤੁਹਾਨੂੰ ਧੋ ਕੇ ਦਿਖਾਉਣਾ। ਦੇਖ, ਬਣ ਗਿਆ ਨਾ ਸ਼ੀਸ਼ੇ ਵਰਗਾ ਜਮਾਂ ਚਿੱਟਾ ਜਮਾਂ। ਹੁਣ ਲਾਈਟ ਹੀ ਵਧੂਗੀ। ਤੇ ਵੀਡੀਓ ਵਧੀਆ ਲੱਗੀ, ਇਹਨੂੰ ਅੱਗੇ ਸ਼ੇਅਰ ਕਰ ਦਿਓ।